ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable 2025 ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ, ਜਿਹੜੇ ਕਿ ਬੱਚੇ ਫਿਜ਼ੀਕਲੀ ਸਿਲੈਕਟ ਹੋਏ ਸੀ। ਤੇ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਬੱਚਿਆਂ ਤੋਂ ਮਾਫੀ ਮੰਗਣਾ ਚਾਹੁੰਦਾ ਜਿਹੜੇ ਆਪਣੇ ਚੈਨਲ ਤੋਂ ਫ੍ਰੀ ਆਫ ਕੋਸਟ ਸਟੱਡੀ ਕਰ ਰਹੇ ਨੇ, ਕਿਉਂਕਿ ਮੇਰੇ ਕੁਝ ਪਰਸਨਲ ਰੀਜ਼ਨ ਕਰਕੇ ਮੈਂ ਕੁਝ ਦਿਨਾਂ ਤੋਂ ਜਿਹੜੀਆਂ ਹੈਗੀਆਂ ਕਲਾਸਿਸ ਨਹੀਂ ਜਿਹੜੀਆਂ ਹੈਗੀਆਂ ਤੁਹਾਡੀਆਂ ਬਣਾ ਸਕਿਆ। ਤੇ ਆਪਾਂ 14 ਤਰੀਕ ਤੋਂ ਬਾਅਦ ਤੁਹਾਡੀਆਂ ਜਿਹੜੀ ਕਲਾਸਿਸ ਹੈ ਟੋਟਲੀ ਆਪਾਂ ਕਵਰ ਕਰਨੀਆਂ ਨੇ, ਡੇਲੀ ਦੋ ਕਲਾਸਾਂ ਮਤਲਬ ਕਿ ਲਗਾਉਣੀਆਂ ਨੇ, ਠੀਕ ਹੈ। ਤੇ ਆਪਾਂ ਪੋਲਿਟੀ ਜਿਹੜੀ ਤੁਹਾਡੀ ਇਸ ਮਹੀਨੇ ਦੇ ਵਿੱਚ ਜਿਹੜੀ ਕੰਪਲੀਟ ਕਰ ਦਾਂਗੇ। ਤੇ ਬਾਕੀ ਆਪਾਂ ਗੱਲ ਕਰਦੇ ਹਾਂ ਹੁਣ ਜਿਹੜੇ ਬੱਚਿਆਂ ਦੇ ਡਾਊਟ ਸੀਗੇ ਫਿਜ਼ੀਕਲ ਪੋਸਟਪੋਨ ਲਈ ਕਿ ਕੀ ਅਪਡੇਟ ਆਈ ਹੈ, ਕਿੰਨਾਂ ਦੇ ਕਿਹੜੇ ਬੱਚਿਆਂ ਦੇ ਫਿਜ਼ੀਕਲ ਡਿਲੇ ਹੋਏ ਨੇ, ਕਿਹੜੇ ਬੱਚਿਆਂ ਦੇ ਫਿਜ਼ੀਕਲ ਜਿਹੜੇ ਹੈਗੇ ਅੱਗੇ ਨੈਕਸਟ ਸ਼ਿਫਟ ਹੋ ਚੁੱਕੇ ਨੇ, ਤੇ ਉਹਨਾਂ ਦੇ ਜਿਹੜੇ ਐਡਮਿਟ ਕਾਰਡ ਕਿੰਨੇ ਵਜੇ ਤੱਕ ਜਿਹੜੇ ਹੈਗੇ ਕਦੋਂ ਤੱਕ ਆਉਣਗੇ, ਠੀਕ ਹੈ। ਅੱਜ ਆਪਾਂ ਇਹ ਸਾਰੇ ਬੱਚਿਆਂ ਦੇ ਡਾਊਟ ਕਲੀਅਰ ਕਰਨੇ ਆ। ਤੇ ਸਭ ਤੋਂ ਪਹਿਲਾਂ ਜਿਹੜੇ ਬੱਚੇ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਸੈਸ਼ਨ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਸਭ ਤੋਂ ਪਹਿਲਾਂ ਜਿਹੜੀ ਆਪਾਂ ਤੁਸੀਂ ਇਹ ਅਪਡੇਟ ਤੁਸੀਂ ਕੱਲ੍ਹ ਦੇਖ ਹੀ ਲਈ ਸੀ Punjab Police ਦੀ ਅਫੀਸ਼ੀਅਲ ਸਾਈਟ ਦੇ ਉੱਤੇ। ਤੇ ਦੁਬਾਰਾ ਮੈਂ ਤੁਹਾਨੂੰ ਸਾਰਾ ਕੁਝ ਜਿਹੜੇ ਹੈਗਾ ਇਸ ਬਾਰੇ ਅਪਡੇਟ ਦੇਣਾ ਕਿ ਕਦੋਂ ਤੱਕ ਐਡਮਿਟ ਕਾਰਡ ਹੋਣਗੇ, ਕਿੰਨੇ ਵਜੇ ਤੱਕ ਤੁਸੀਂ ਡਾਊਨਲੋਡ ਕਰ ਸਕੋਗੇ ਤੇ ਕਿਹੜੇ ਬੱਚਿਆਂ ਦੇ ਜਿਹੜੇ ਫਿਜ਼ੀਕਲ ਪੋਸਟਪੋਨ ਹੋਣੇ, ਠੀਕ ਹੈ। ਦੇਖੋ, ਇਹ ਜਿਹੜਾ ਤੁਸੀਂ Punjab Police Constable 2025 ਦੀ ਜਦੋਂ ਅਫੀਸ਼ੀਅਲ ਸਾਈਟ ਖੋਲ੍ਹਦੇ ਹੋ, ਇੱਥੇ ਲਿਖਿਆ ਹੋਇਆ ਬੈਡ ਵੈਦਰ ਕੰਡੀਸ਼ਨਸ, ਠੀਕ ਹੈ, ਡਿਊ ਟੂ ਹੈਵੀ ਰੇਨ, ਜਿਹੜਾ ਹੈਵੀ ਰੇਨਫਾਲ ਦੇ ਕਾਰਨ ਆਪਣੇ ਜਿਹੜੇ ਫਿਜ਼ੀਕਲ ਸੀ ਪੋਸਟਪੋਨ ਹੋਏ ਸੀ। ਕਿੰਨੀ ਕੁ ਤਰੀਕ ਤੋਂ ਬੱਚਿਆਂ ਦੇ ਲੈ ਕੇ? 7 ਤਰੀਕ, 8 ਤਰੀਕ, 9 ਤਰੀਕ, 10 ਤਰੀਕ, ਇਹ 4 ਦਿਨਾਂ ਜਿਹੜੇ ਬੱਚਿਆਂ ਦੇ ਫਿਜ਼ੀਕਲ ਸੀ ਇਹ ਪੋਸਟਪੋਨ ਹੋ ਚੁੱਕੇ ਸੀਗੇ। ਦੇਖੋ, 7 ਤਰੀਕ ਵਾਲੇ ਬੱਚਿਆਂ ਨੂੰ ਨੋਟਿਸ ਅਲੱਗ ਆਇਆ ਸੀਗਾ, ਉਹਨਾਂ ਨੂੰ ਮਹਾਰਿਸ਼ੀ ਵਾਲਮੀਕੀ ਜਯੰਤੀ ਦੀ ਜਿਹੜੀ ਹੈਗੀ ਛੁੱਟੀ ਕੀਤੀ ਗਈ ਸੀ, ਤਾਂ ਕਰਕੇ ਪੋਸਟਪੋਨ ਹੋਏ ਗਏ ਸੀਗੇ। ਪਰ ਇਹ ਤੋਂ ਬਾਅਦ 8, 9, 10 ਤਰੀਕ ਦਾ ਜਿਹੜਾ ਹੈਗਾ ਵੈਦਰ ਮਤਲਬ ਕਿ ਖਰਾਬ ਦੱਸਿਆ ਸੀ ਪੰਜਾਬ ਦੇ ਵਿੱਚ, ਤਾਂ ਕਰਕੇ ਫਿਜ਼ੀਕਲ ਪੋਸਟਪੋਨ ਕਰ ਦਿੱਤੇ ਗਏ ਸੀ। ਤੇ ਇਹ ਤੋਂ ਬਾਅਦ ਇਹ ਆਪਾਂ ਸਕਰੀਨਸ਼ਾਟ ਜਿਹੜਾ ਆਪਣੇ ਤੋਂ ਪੂਰਾ ਨਹੀਂ ਲੱਗਿਆ, ਠੀਕ ਹੈ, ਇਹਦੇ ਉੱਤੇ Punjab Police ਦੀ ਅਫੀਸ਼ੀਅਲ ਸਾਈਟ ਦੇ ਉੱਤੇ ਸਪੈਸ਼ਲ ਮੈਂਸ਼ਨ ਕਰਿਆ ਹੋਇਆ ਕਿ ਇਹ ਸਿਰਫ 7 ਤੋਂ ਲੈ ਕੇ 10 ਤਰੀਕ ਵਾਲੇ ਬੱਚਿਆਂ ਤੱਕ ਦੇ ਪੋਸਟਪੋਨ ਹੋਏ ਨੇ। 11 ਤਰੀਕ ਤੋਂ ਜਿਹੜੇ ਬੱਚਿਆਂ ਦੇ ਫਿਜ਼ੀਕਲ ਸੀ ਉਹਨਾਂ ਦਾ ਸੇਮ 11 ਤਰੀਕ ਨੂੰ ਹੀ ਹੋਊਗਾ ਤੇ 12 ਵਾਲਿਆਂ ਦਾ 12 ਨੂੰ। 11 ਤੋਂ 15 ਤੱਕ ਤਰੀਕਾਂ ਦੇ ਵਾਲੇ ਬੱਚਿਆਂ ਦਾ ਕੋਈ ਚੇਂਜ ਨਹੀਂ ਕੀਤਾ ਗਿਆ, ਠੀਕ ਹੈ। ਜਦੋਂ ਆਪਾਂ Punjab Police ਦੀ ਅਫੀਸ਼ੀਅਲ ਸਾਈਟ ਖੋਲ੍ਹਦੇ ਹਾਂ, ਆਪਣੇ ਦੇਖੋ 1 ਤਰੀਕ ਨੂੰ ਜਿਹੜਾ ਹੈਗਾ 7 ਤਰੀਕ ਨੂੰ ਆਪਣੇ ਸਟਾਰਟ ਹੋਣੀ ਸੀ ਪਹਿਲਾਂ, ਤੇ 1 ਤਰੀਕ ਨੂੰ ਆਪਣੇ ਐਡਮਿਟ ਕਾਰਡ PST ਜਿਹੜਾ PMT ਦੇ ਇਹ ਲਾਈਵ ਹੋ ਗਏ ਸੀਗੇ, ਠੀਕ ਹੈ। ਤੇ ਪਰ ਜਦੋਂ ਹੁਣ ਇਹ ਅਪਡੇਟ ਹੋ ਗਏ ਤੇ ਇਹ ਹੈਗੇ ਸੀ 7 ਤੋਂ ਲੈ ਕੇ 15 ਅਕਤੂਬਰ ਤੱਕ, ਪਰ ਹੁਣ ਇਹ ਜਿਹੜੇ ਡਿਲੇ ਹੋ ਚੁੱਕੇ ਨੇ, ਡਿਲੇ ਇਹ ਕਿੰਨੀ ਤਰੀਕ ਤੱਕ ਹੋਏ ਨੇ? ਇਹ ਹੋਏ ਨੇ 11 ਤੋਂ ਲੈ ਕੇ ਹੁਣ 17 ਤਰੀਕ ਦੇ ਵਿੱਚ ਵਿੱਚ ਤੁਹਾਡੇ ਜਿਹੜੇ ਸਾਰੇ ਫਿਜ਼ੀਕਲ ਲਏ ਜਾਣਗੇ, ਠੀਕ ਹੈ। ਪਹਿਲਾਂ ਤੁਹਾਡੇ ਕੋਲ ਕਿੰਨੇ ਦਿਨ ਸੀ? ਪਹਿਲਾਂ ਹੈਗੇ ਸੀ 7 ਤੋਂ ਲੈ ਕੇ 15 ਤੱਕ ਆਪਣੇ ਕੋਲ ਹੈਗੇ ਸੀ 8 ਦਿਨ, ਠੀਕ ਹੈ। ਹੁਣ ਆਪਣੇ ਕੋਲ ਹੈਗੇ ਨੇ 11 ਤੋਂ ਲੈ ਕੇ 17 ਤੱਕ ਆਪਣੇ ਕੋਲ 7 ਦਿਨ, ਠੀਕ ਹੈ। ਹੁਣ 7 ਦਿਨਾਂ ਦੇ ਵਿੱਚ ਵਿੱਚ ਤੁਹਾਡੇ ਜਿਹੜੇ ਫਿਜ਼ੀਕਲ ਸਾਰੇ ਲਏ ਜਾਣਗੇ। ਤਕਰੀਬਨ ਤਕਰੀਬਨ ਆਪਾਂ ਕਹਿ ਸਕਦੇ ਹਾਂ ਕਿ ਇੱਕ ਦਿਨ ਦੇ ਵਿੱਚ 2500 ਤੋਂ ਜਿਹੜਾ 2700 ਬੱਚਾ ਗਾ ਉਹਦੇ ਫਿਜ਼ੀਕਲ ਲਏ ਜਾਣਗੇ। ਤੇ ਡੇਲੀ ਜਿਹੜਾ ਹੈਗਾ ਮਤਲਬ ਕਿ 2500 ਤੋਂ ਪਲੱਸ ਬੱਚਿਆਂ ਦਾ ਫਿਜ਼ੀਕਲ ਡੇਲੀ ਹੋਇਆ ਕਰੂਗਾ, 2500 ਤੋਂ 3000 ਦੇ ਕਰੀਬ ਕਰੀਬ ਬੱਚਿਆਂ ਦਾ ਫਿਜ਼ੀਕਲ ਡੇਲੀ ਹੋਇਆ ਕਰੂਗਾ, ਠੀਕ ਹੈ।
ਤੇ ਜਿਹੜੇ ਤੁਹਾਡੇ ਐਡਮਿਟ ਕਾਰਡ ਨੇ, ਉਹ ਤੁਹਾਡੇ ਅਫੀਸ਼ੀਅਲ ਸਾਈਟ ਦੇ ਉੱਤੇ ਆ ਚੁੱਕੇ ਨੇ ਤੇ ਤੁਸੀਂ ਉੱਥੋਂ ਡਾਊਨਲੋਡ ਕਰ ਸਕਦੇ ਹੋ, ਠੀਕ ਹੈ। ਬਾਕੀ ਜਿਹੜੇ ਅਗਰ ਐਡਮਿਟ ਕਾਰਡ ਦੇ ਵਿੱਚ ਕੋਈ ਚੇਂਜ ਆਇਆ ਤਾਂ ਉਹ ਤੁਹਾਨੂੰ ਜਿਹੜੀ ਅਪਡੇਟ ਦੇ ਦਿੱਤੀ ਜਾਊਗੀ। ਅਦਰਵਾਈਜ਼ ਤੁਸੀਂ ਆਪਣਾ ਜਿਹੜਾ ਐਡਮਿਟ ਕਾਰਡ ਦੁਬਾਰਾ ਦੇਖ ਸਕਦੇ ਹੋ ਕਿ ਹੁਣ ਤੁਹਾਡਾ ਜਿਹੜਾ ਫਿਜ਼ੀਕਲ ਹੈ ਕਦੋਂ ਤੱਕ ਹੋਣਾ ਤੇ ਕਿੰਨੇ ਵਜੇ ਹੋਣਾ, ਠੀਕ ਆ। ਤੇ ਜਿਹੜੇ ਐਡਮਿਟ ਕਾਰਡ ਦੀ ਤੁਹਾਡੀ ਐਂਡ ਡੇਟ ਆ, ਮਤਲਬ ਕਿ ਐਡਮਿਟ ਕਾਰਡ ਕਿੰਨੇ ਵਜੇ ਤੱਕ ਰਹੂ, ਇਹ 17 ਅਕਤੂਬਰ ਤੱਕ ਐਡਮਿਟ ਕਾਰਡ ਰਹਿਣਗੇ ਤੁਹਾਡੀ ਅਫੀਸ਼ੀਅਲ ਸਾਈਟ ਦੇ ਉੱਤੇ। ਤੇ ਇਹ ਦੇਖੋ, ਨੀਚੇ ਮੈਂਸ਼ਨ ਵੀ ਕਰਿਆ ਹੋਇਆ ਕਿ ਜਿਹੜਾ ਤੁਹਾਡਾ ਫਿਜ਼ੀਕਲ ਹੈ ਉਹ ਕਦੋਂ ਸਟਾਰਟ ਹੋਣਾ, ਉਹ 11 ਅਕਤੂਬਰ 2025 ਨੂੰ ਸਟਾਰਟ ਹੋਣਾ ਹੈ ਤੇ ਖਤਮ ਕਦੋਂ ਹੋਣਾ ਫਿਜ਼ੀਕਲ, ਇਹ ਹੋਣਾ 17 ਅਕਤੂਬਰ 2025 ਨੂੰ। ਤੇ ਜਿਹੜੇ ਬੱਚਿਆਂ ਦੇ ਇਹੀ ਡਾਊਟ ਸੀਗੇ ਕਿ ਫਿਜ਼ੀਕਲ ਕਿਹੜੇ ਬੱਚਿਆਂ ਦਾ ਪੋਸਟਪੋਨ ਹੋਇਆ, ਇਹ ਮੈਂ ਤੁਹਾਨੂੰ ਦੱਸ ਦੇਣਾ, 7 ਤੋਂ ਲੈ ਕੇ ਸਿਰਫ 10 ਤਰੀਕ ਵਾਲੇ ਬੱਚਿਆਂ ਦਾ ਫਿਜ਼ੀਕਲ ਪੋਸਟਪੋਨ ਹੋਇਆ। ਅਗਰ ਤੁਹਾਡਾ 11 ਤਰੀਕ ਨੂੰ ਫਿਜ਼ੀਕਲ ਆ ਤਾਂ ਉਹ ਪੋਸਟਪੋਨ ਨਹੀਂ ਹੋਇਆ। 11 ਤੋਂ ਲੈ ਕੇ ਹੁਣ ਤੁਹਾਡੇ ਫਿਜ਼ੀਕਲ 17 ਦਿਨ, 17 ਤਰੀਕ ਤੱਕ ਚੱਲਣੇ ਆ। ਇਹ 7 ਦਿਨ ਤੁਹਾਡੇ ਜਿਹੜੇ ਫਿਜ਼ੀਕਲ ਹੋਣੇ ਆ। ਪਹਿਲਾਂ ਆਪਣੇ ਕੋਲ 8 ਦਿਨ ਸੀਗੇ ਤੇ 8 ਦਿਨ ਆਪਣੇ ਕੋਲ 2163 ਕਰੀਬ ਬੱਚਿਆਂ ਦਾ ਡੇਲੀ ਦੋਵੇਂ ਗਰਾਊਂਡਾਂ ਦੇ ਵਿੱਚ ਫਿਜ਼ੀਕਲ ਹੋਣੀ ਸੀ, ਮਤਲਬ ਕਿ ਇੱਕ ਗਰਾਊਂਡ ਦੇ ਵਿੱਚ 1000 ਕੁ ਬੱਚੇ ਤੋਂ ਪਲੱਸ ਦਾ ਫਿਜ਼ੀਕਲ ਹੋਣਾ ਸੀ। ਹੁਣ ਮੇ ਵੀ ਹੋ ਸਕਦਾ ਬੱਚੇ ਘੱਟ ਵੱਧ ਜਾਣ, ਤਾਂ ਕਰਕੇ ਆਪਾਂ ਮੰਨ ਸਕਦੇ ਕਿ 2500 ਦੇ ਜਿਹੜਾ ਪਲੱਸ ਦੇ ਕਰੀਬ ਬੱਚਿਆਂ ਦਾ ਜਿਹੜਾ ਫਿਜ਼ੀਕਲ ਹੋਊਗਾ 7 ਦਿਨਾਂ ਦੇ ਵਿੱਚ ਵਿੱਚ, ਠੀਕ ਹੈ। ਇਹ ਆਪਣੇ ਟੋਟਲ 17,311 ਕੈਂਡੀਡੇਟ ਨੇ ਆਪਣੇ, ਠੀਕ ਹੈ। ਇਹਨਾਂ ਦਾ ਜਿਹੜਾ ਫਿਜ਼ੀਕਲ ਟੋਟਲ 7 ਦਿਨਾਂ ਦੇ ਵਿੱਚ ਹੋ ਜਾਊਗਾ। ਤੇ ਆਪਣੀ ਜਿਹੜੀ ਅੱਜ ਦੀ ਵੀਡੀਓ ਸੀ, ਸਿਰਫ ਇੰਨੀ ਤੁਹਾਨੂੰ ਇਨਫੋਰਮੇਸ਼ਨ ਦੇਣ ਲਈ ਸੀ ਕਿ ਕਿਹੜੇ ਬੱਚਿਆਂ ਦੇ ਜਿਹੜੇ ਪੋਸਟਪੋਨ ਹੋਏ ਨੇ ਤੇ ਕਿਹੜੇ ਬੱਚਿਆਂ ਦੇ ਪੋਸਟਪੋਨ ਨਹੀਂ ਹੋਏ। ਅਗਰ ਇਨਫੋਰਮੇਸ਼ਨ ਚੰਗੀ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੇ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਅਗਰ ਕੋਈ ਵੀ ਤੁਹਾਡਾ ਡਾਊਟ ਹੁੰਦਾ, ਠੀਕ ਆ, ਤੁਸੀਂ ਮੈਨੂੰ ਟੈਲੀਗ੍ਰਾਮ ਤੇ ਡਾਇਰੈਕਟ ਮੈਸੇਜ ਕਰ ਸਕਦੇ ਹੋ। ਆਪਣੇ ਚੈਨਲ ਦੇ ਉੱਤੇ JOB POINT PUNJAB ਦੇ ਉੱਤੇ ਸਰਚ ਕਰ ਲਿਓ, ਉੱਥੇ ਤੁਹਾਨੂੰ ਮਿਲ ਜੂਗਾ। ਅਗਰ ਨਹੀਂ, ਬਾਕੀ ਤੁਸੀਂ ਆਪਣਾ ਕਮੈਂਟ ਕਰ ਦਿਓ ਤੇ ਮੈਂ ਤੁਹਾਡਾ ਹਰ ਇੱਕ ਬੱਚੇ ਦਾ, ਮੈਂ ਕੋਸ਼ਿਸ਼ ਕਰਦਾ ਕਿ ਹਰ ਇੱਕ ਬੱਚੇ ਦਾ ਜਿਹੜਾ ਹੈਗਾ ਕਮੈਂਟ ਦਾ ਰਿਪਲਾਈ ਦੇਵਾਂ, ਹਰ ਇੱਕ ਬੱਚੇ ਦੇ ਡਾਊਟ ਕਲੀਅਰ ਕਰਾਂ, ਪਰ ਫਿਰ ਵੀ ਕਈ ਵਾਰ ਕੋਈ ਰਹਿ ਜਾਂਦਾ ਹੁੰਦਾ ਤਾਂ ਉਸ ਲਈ ਮਾਫੀ ਬਖਸ਼ਿਓ। ਬਾਕੀ ਅਸੀਂ ਉਮੀਦ ਕਰਦੇ ਹਾਂ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.